ਆਹ ਵੱਛੀ ਹੈ?
ਹਾਂਜੀ, ABS snowman ਦੀ।
ਇਹ ਸਨੋਮੈਨ ਦੀ ਹੈ, ਠੀਕ ਹੈ। ਸੋਹਣੀ ਹੈ, ਬਹੁਤ ਸੋਹਣੀ ਹੈ ਨਾ। ਕਿੰਨੇ ਚਿਰ ਦੀ ਹੋ ਗਈ ਇਹ?
ਹੈਗੀ 2.5 ਮਹੀਨੇ ਦੀ।
2.5 ਮਹੀਨਿਆਂ ਦੀ, ਠੀਕ ਹੈ। ਕਿਹੜੇ ਪਾਸੋਂ ਦਿਖਾਓਗੇ? ਇਧਰੋਂ ਚਾਨਣ ਜਿਹਾ। ਇਹ ਕਿਹੜੇ ਸਿਮ ਦੀ ਹੈ?
ਇਹ ਬਾਹੂਬਲੀ ABS ਦਾ ਜੀ।
ABS ਦੇ ਬਾਹੂਬਲੀ ਦੀ ਹੈ, ਠੀਕ ਹੈ।
ਹਾਂਜੀ।
ਇਹਦੀ ਮਾਂ ਮੀਣੀ ਸੀ?
ਨਹੀਂ, ਮਾਂ ਤਾਂ ਮੀਣੀ ਸੀ ਜੀ।
ਅੱਛਾ, ਵੈਸੇ ਹੀ ਮੀਣੀ ਆ ਗਈ ਹੈ, ਠੀਕ ਹੈ।
ਹਾਂ, ਵੈਸੇ ਮੀਣੀ ਕੁਦਰਤੀ ਆ ਗਈ। ਉਹਦੇ ਨਾਲ ਦੀ।
ਸੂਈ ਵੀ ਹੈ ਇਹ ਹੁਣ ਕਿ ਸੂਣ ਵਾਲੀ ਹੈ?
ਇਹ ਸੂਣ ਵਾਲੀ ਵੀ ਆ ਤੇ ਨਾਲ ਦੀ ਕੱਟੀ ਵੀ ਇਸੇ ਦੀ ਆ ਮੀਣੀ।
ਇਹ ਇਸੇ ਝੋਟੀ ਦੀ ਹੁਣ ਇਹ ਦੂਜੇ ਸੂਏ ਸੂਣ ਵਾਲੀ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਦੂਜੀ ਸੂਣ ਵਾਲੀ।
ਕਿੰਨਾ ਕੁ ਦੁੱਧ ਕੱਢਿਆ ਪਹਿਲਾਂ ਨੇ?
ਇਹ ਕੱਢਿਆ 14 ਕਿਲੋ।
14 ਕੁ ਕਿਲੋ ਕੱਢ, ਠੀਕ ਹੈ।
ਹਾਂਜੀ।
ਲਓ ਜੀ, ਥੱਲੋਂ ਵਿਖਾ ਲਈਏ, ਇੱਥੋਂ ਹਨੇਰਾ ਪੈਂਦਾ ਇੱਕ ਥੋੜ੍ਹਾ ਜਿਹਾ। ਚਲੋ, ਤੇ ਉਹ ਪਰਲੇ ਪਾਸੇ ਜਿਹੜੀ ਬੱਲੀ
ਉਹ ਨਾਭਾ ਸੀਮਨ ਦੀ ਸੀ ਜੀ, ਸਰਕਾਰੀ ਸੀਮਨ ਸੀ ਜੀ।
ਨਾਭੇ ਦੀ, ਸਰਕਾਰੀ ਦੀ ਨਾਭੇ ਦੀ, ਠੀਕ ਹੈ। ਉਹ niliravi ਦੀ ਲੱਗਦੀ ਮੈਨੂੰ ਨਾ।
ਹਾਂਜੀ, ਹੁਣ ਹਾਂ niliravi ਵਾਲਾ ਹੈਗਾ।
ਓਕੇ।
ਇਹ HLD 1994।
ਉਹ ਗੱਭਣਾ, ਉਹ ਗੱਭਣਾ ਉਹ ਪਰਲੀ, ਤੇ ਆਹ ਵਾਲੀ ਮੀਨੀ ਜਿਹੜੀ ਵਿਚਾਲੇ ਇਹ ਕਿ
ਹਾਂਜੀ, ਗੱਭਣਾ ਜੀ। HLD 1994 ਦੀ ਜੀ।
1994 ਚ ਵੀ, ਠੀਕ ਹੈ।
HLD ਦੀ।
ਉਹਨੂੰ ਪਿੱਛੋਂ ਦਿਖਾਈਏ ਪਰਲੀ ਝੋਟੀ ਨੂੰ, ਨਾਭੇ ਵਾਲੀ ਨੂੰ।
ਹਾਂਜੀ।
ਆਪਣਾ ਸਰਕਾਰੀ ਸੀਮਨ ਦਿਖਾਈਏ ਆਪਾਂ, ਦੂਜਾ ਤਾਂ ਪ੍ਰਾਈਵੇਟ ਤਾਂ ਉਹ ਦਿਖਾ ਦਿੰਦੇ।
ਹਾਂਜੀ, ਲਾਸਟ ਤੇ 9 ਸੂਣ ਵਾਲੀ ਹੈ ਜੀ।
ਕਿੰਨੇ ਮਹੀਨਿਆਂ ਦੀ ਗੱਭਣਾ ਹੁਣ ਇਹ?
ਇਹ ਹੈਗੀ ਆ 6.5 ਮਹੀਨੇ ਦੀ।
6.5 ਮਹੀਨਿਆਂ ਦੀ ਗੱਭਣਾ ਹਨਾ। ਇੱਧਰੋਂ ਹਨੇਰਾ ਪੈਂਦਾ, ਸਵਾਰ ਕੇ ਦਿਸਦੀ ਨਹੀਂ, ਪਰ ਚੰਗੀ ਬਣਦੀ ਆਉਂਦੀ ਹੈ ਨਾ। ਇੱਧਰ ਬਾਹਰਲੀਆਂ ਦਿਖਾ ਦਈਏ, ਪਹਿਲਾਂ ਉੱਧਰ ਮੱਝਾਂ ਦਿਖਾਈਏ ਆਪਾਂ, ਕੱਟੀਆਂ ਫੇਰ ਦਿਖਾਉਣੀ ਆ। ਆਹ ਮੱਝ ਕਿਹੜੇ ਸੀਮਨ ਦੀ ਹੈ?
M29 ਜੀ।
M29 ਵਾਲੀ ਇਹ, ਠੀਕ ਹੈ।
ਹਾਂਜੀ,
ਹੁਣ ਸੂਈ ਹੈ ਕਿ ਸੂਣ ਵਾਲੀ ਹੈ?
ਸੂਈ ਹੋਈ ਜੀ।
ਕਿੰਨਾ ਕੁ ਦਿਨਾਂ ਦੀ ਸੂਈ ਹੈ?
ਇਹ ਹੋ ਗਈ ਆ 1.5 ਕੁ ਮਹੀਨੇ ਸੂਈ।
ਠੀਕ ਹੈ। ਤੇ ਨੇੜੇ ਹੋ ਜਾ ਇਹਦੇ।
ਹਾਂਜੀ।
ਇਹ ਕਿੰਨਾ ਦੁੱਧ ਪਾਈ ਜਾਂਦੀ ਹੁਣ?
ਇਹ 18 20 20 ਤੋਂ ਚੱਲਦੀ ਹੈ ਜੀ।
ਠੀਕ ਹੈ। ਬੱਚਾ ਕੀ ਦਿੱਤਾ ਐਤਕੀ ਇਹਨੇ?
18 20। ਕੱਟਾ ਜੀ PC 574 ਦਾ ਦਿੱਤਾ ਜੀ, HLD ਦਾ ਜੀ।
ਉਹ ਜਿਹੜਾ ਪਰਾਂ ਖੁਰਨੀ ਤੇ ਖੜਾ ਹੈ ਨਾ, PC 574 ਦਾ, ਠੀਕ ਹੈ।
ਹਾਂਜੀ ਹਾਂਜੀ।
ਦੋਸਤੋ, ਕੱਟਾ ਇਸ 29 ਵਾਲੀ ਮੱਝ ਦਾ। ਮੱਝ ਤੁਸੀਂ ਦੇਖ ਲਓ, ਇਧਰੋਂ ਵੀ ਦੇਖ ਲਓ, ਪਿੱਛੋਂ ਤੁਹਾਨੂੰ ਮੈਂ ਪਹਿਲਾਂ ਦਿਖਾਈ ਦਿੱਤੀ ਹੈ। ਤੇ ਇਹ ਕੱਟਾ ਜੇ ਕੋਈ ਲੈਣਾ ਚਾਹਵੇ ਵੀਰ ਦੇ ਦੋਗੇ?
ਹਾਂ ਹਾਂ ਜੀ।
ਠੀਕ ਹੈ। ਤੇ ਇਹ ਵਾਲੀ ਬੂਰੀ
ਬੂਰੀ ਜੀ ਆਈ ਆ ਉਧਰੋਂ ਕਰਨਾਲ ਤੋਂ ਜੀ।
ਕਰਨਾਲ ਚੋਂ, ਕਿੰਨਾ ਕੁ ਦੁੱਧ ਕੱਢਦੀ ਹੈ?
ਹਾਂਜੀ, ਉਧਰ ਪਿੱਛੋਂ। ਇਹ ਜੀ 18 19, 18 19 ਕਿਲੋ ਇਸ ਟਾਈਮ ਚੱਲਦੀ ਪਈ ਹੈ ਜੀ ਹੁਣ ਇਸ ਟਾਈਮ।
ਠੀਕ ਹੈ। ਆਮ ਨਾਰਮਲ ਜੀ ਸੇਵਾ ਤੇ ਤੁਹਾਡੇ ਕੋਲ ਮੈਨੂੰ ਪਤਾ।
ਨਾਰਮਲ ਸੇਵਾ ਜੀ, ਹਜੇ ਖਾਣ ਨਹੀਂ ਲੱਗੀ ਚੰਗੀ ਤਰ੍ਹਾਂ ਕੁਛ ਵੀ।
ਓਕੇ,
ਹਜੇ ਨਿਖਰੀ ਨਹੀਂ ਹੈ ਦੁੱਧ ਚੋਂ, ਹਜੇ ਆਊਗੀ ਥੋੜ੍ਹਾ।
ਠੀਕ ਹੈ। ਕਿੰਨੇ ਦਿਨਾਂ ਦੀ ਸੂਈ ਹੈ ਇਹ?
ਇਹ ਹੋ ਗਈ 25 ਕੁ ਦਿਨ ਦੀ ਜੀ।
25 ਕੁ ਦਿਨ ਦੀ ਸੂਈ, ਠੀਕ ਹੈ।
ਹਾਂਜੀ, ਆਹ ਬੱਚਾ ਫਿਰਦਾ ਜੀ।
ਆਹ ਬੱਚਾ ਇਹ ਵੀ ਕੱਟਾ ਹੀ ਹੈ।
ਹਾਂਜੀ।
ਇਹ ਕਿਹੜੇ ਦਾ ਹੈ?
ਇਹ 10 26 99 HLD ਜੀ।
10 26 99 HLD, ਠੀਕ ਹੈ।
ਹਾਂਜੀ।
ਚਲੋ ਦੋਨੇ ਚੰਗੀਆਂ। ਤੇ ਆ ਬੱਗੀਆਂ ਅੱਖਾਂ ਵਾਲਾ?
ਇਹ ਬਾਦਲ ਜੀ।
ਬਾਦਲ ਬੋਲਦਾ?
ਹਾਂਜੀ, ABC ਵੀ ਰਾਮ ਵਾਲੀ ਜੀ।
ਠੀਕ ਹੈ। ਤੇ ਇਹਦੀ ਮਾਂ ਕਿਹੜੀ ਹੈ?
ਇਹ ਉੱਧਰ ਖੜੀ ਜੀ, ਉਹਨੂੰ ਟੀਕਾ ਭਰਾਇਆ ਸੀ, ਉਹ ਹੈ ਤਾਂ ਸੀ murrah ਜੀ, ਉਹ ਲਈ ਸੀ ਆਪਾਂ ਜੀ।
ਅੱਛਾ, ਉਹ ਪਰਲੀ ਕੰਨੀ। ਅੱਛਾ ਅੱਛਾ, ਠੀਕ ਹੈ।
ਹਾਂ, ਉਹ ਲਈ ਸੀ।
ਹਾਂ, ਹੈ ਇਹ ਤਾਂ murrah ਚ ਪੈਂਦੀ ਮੱਝ ਤਾਂ ਵੈਸੇ। ਠੀਕ ਹੈ। ਇਹ ਪਿੱਛੋਂ ਹੀ ਆਇਆ ਕੱਟਾ, ਮਤਲਬ ਕਿਸੇ ਨੇ ਹੈ ਕੱਟੀ ਆ ਇਹ
ਆਪਦੇ ਬੰਦੇ ਕੋਲ ਆਈ। ਕੱਟੀ ਸੀ। ਹਾਂ, ਕੱਟੀ ਜੀ। ਹਾਂ, ਉਹਨਾਂ ਨੇ ਦੱਸਿਆ ਸੀ ਵੀ ਸੀਨ ਭਰਾਇਆ ਜੀ।
ਬਾਦਲ ਦੀ ਹੈ। ਠੀਕ ਹੈ, ਠੀਕ ਹੈ। ਭਰਾ ਦਿੰਦੇ ਲੋਕ ਐਂ ਉਲਟ ਪੁਲਟ ਜਿਹਾ ਕੰਮ ਆ ਨਾ।
ਹਾਂ, ਭਰਾ ਦਿੰਦੇ ਆ, ਭਰਾ ਦਿੰਦੇ।
ਤੇ
ਪਿਓਰਟੀ ਨਹੀਂ ਬਣਦੀ ਜੀ।
ਤੇ ਇਹ ਵਾਲੀ ਮੱਝ
ਇਹ ਸਰਸੇ ਜੀਂਦ ਚੋਂ ਆਈ ਹੈ ਜੀ।
ਸਰਸਾ ਜੀਂਦ।
ਹਾਂਜੀ, ਜੀਂਦ ਚੋਂ ਆਈ ਹੈ।
ਠੀਕ ਹੈ। ਇਹ ਕਿੰਨੇ ਕੁ ਦੁੱਧ ਵਾਲੀ ਹੈ?
ਇਹ ਦੁੱਧ ਜੀ ਬਹੁਤ ਆ ਜਾਂਦਾ ਜੀ। ਇਹ ਆਪਣੇ ਕੋਲ 2 ਮਹੀਨਿਆਂ ਦੀ ਸੂਈ ਆਈ ਸੀਗੀ, ਉਦੋਂ ਵੀ 18 19 18 19 ਤੇ ਚੱਲੀ ਆ, ਤਾਂ ਕਰਕੇ ਲਈ ਸੀ ਵੀ ਵਾਹਵਾ ਸਾਨੂੰ ਮਹਿੰਗੀ ਮਹਿੰਗੀ ਪੈ ਗਈ ਵਾਹਵਾ।
ਹਾਂਜੀ, ਠੀਕ ਹੈ।
ਤੇ ਸੀਲ ਬਹੁਤ ਆ ਤੇ ਇਹਦੇ ਚ ਗੁਣ ਬਹੁਤ ਜ਼ਿਆਦਾ ਹੈ ਜੀ।
ਓਕੇ,
ਸੀਲ ਬਹੁਤ, ਇਹ ਤੇ ਪੱਠੇ ਵੀ ਨੇ ਬਹੁਤ ਥੋੜ੍ਹੇ ਜਿਹੇ ਖਾਣੇ ਆ ਜੀ।
ਠੀਕ ਹੈ। ਥੋੜੇ ਪੱਠੇ ਖਾ ਕੇ ਵੀ ਚੰਗਾ ਦੁੱਧ ਕਰਦੀ।
ਹਾਂ, ਥੋੜ੍ਹੇ ਜਿਹੇ ਪੱਠੇ ਖਾਂਦੀ ਹੈ ਜੀ।
ਠੀਕ ਹੈ।
ਹਾਂਜੀ।
ਤੇ ਫੀਡ ਵਗੈਰਾ ਕੀ ਪਾਉਣੇ ਤੁਸੀਂ?
ਫੀਡ ਵਗੈਰਾ ਜੀ ਘਰ ਦੀ ਬਣਾ ਕੇ ਖਾਣਾ ਜੀ।
ਘਰ ਦੀ ਬਣਾ ਕੇ ਪਾਉਣੇ।
ਹਾਂਜੀ ਹਾਂਜੀ।
ਠੀਕ ਹੈ। ਤੇ ਸਾਈਲੇਜ ਕੇ ਹਰਾ ਪੱਠਾ?
ਸਾਇਲਜ ਜੀ, ਸਾਇਲਜ।
ਸਾਈਲੇਜ ਚੱਲਦਾ। ਕੋਈ ਦਿੱਕਤ ਤਾਂ ਨਹੀਂ ਆਉਂਦੀ ਤੁਹਾਡਾ ਘਰ ਦਾ ਆਪਦਾ?
ਨਾ ਜੀ, ਕੋਈ ਸਾਨੂੰ 3 ਸਾਲ ਹੋ ਗਏ ਪਾਉਂਦੇ ਨੂੰ ਜੀ, ਸਾਨੂੰ ਅੱਜ ਤੱਕ ਨਹੀਂ ਆਈ ਜੀ।
ਠੀਕ ਹੈ, ਠੀਕ ਹੈ। ਚੰਗਾ ਬਣਾਉਂਦੇ ਹੋਗੇ ਨਾ ਆਪਦਾ?
ਹਾਂਜੀ ਹਾਂਜੀ।
ਓਕੇ। ਆਹ ਵਾਲੀ ਕੱਟੀ ਨਹੀਂ ਦੱਸੀ ਆਪਾਂ ਸ਼ਾਇਦ ਨਾ।
ਅਭਿਮਨਿਊ ਸਾਹ ਦੀ, ABC ਸਾਹ ਦੀ ਜੀ, ABC ਦੀ ਜੀ।
ਅੱਛਾ, ਅਭਿਮਨੂ ਦੀ ਬਹੁਤ ਸੋਹਣੀ ਆ ਇਹ। ਕਿੰਨੇ ਚਿਰ ਦੀ ਹੋ ਗਈ ਇਹ?
ਇਹ ਹੋ ਹੀ ਗਈ ਜੇ 14 15 ਮਹੀਨੇ ਦੀ।
ਠੀਕ ਹੈ, ਚੰਗੀ ਗਰੋਥ ਤਾਂ।
ਹਾਂ, ਸਾਂਭੀ ਬਹੁਤ ਜੀ, ਦੁੱਧ ਦੁੱਧ ਚੰਗਾ ਪਿਆ ਇਹਨੂੰ।
ਇਹਦੀ ਮਾਂ ਕਿਹੜੀ ਹੈ?
M29 ਜੀ।
M29 ਵਾਲੀ ਦੀ ਹੈ ਇਹ।
ਹਾਂ, ਜਿਹੜੀ 20 ਕਿਲੋ ਦੇ ਦੁੱਧ ਇਸ ਟਾਈਮ ਚੱਲਦੀ ਪਈ ਜੀ।
ਠੀਕ ਹੈ, ਓਕੇ ਓਕੇ, M29 ਵਾਲੀ ਦੀ ਹੈ।
ਹਾਂਜੀ ਹਾਂਜੀ ਹਾਂਜੀ।
ਫਿਰ ਤਾਂ ਬਹੁਤ ਚੰਗੀ ਬਣੂਗੀ, ਮਾਂ ਵੀ ਚੰਗੀ ਹੈ। ਤੇ
ਆਹ ਕੱਟਾ ਪਿੱਛੋਂ ਆਇਆ ਸੀ ਉੱਧਰੋਂ ਹਰਿਆਣੇ, ਜਿਹੜੀ ਮੱਝ ਲਈ ਸੀ ਆਪਾਂ, ਮਹਿੰਗੀ ਮੱਝ ਲਈ ਸੀ।
ਓਕੇ, ਹਰਿਆਣੇ ਵਾਲੀ ਦਾ।
ਹਾਂਜੀ, ਇਹ ਪਿੱਛੋਂ ਆਇਆ ਸੀ ਨਾਲ।
ਠੀਕ ਹੈ। ਤਾਂ ਠੀਕ ਹੈ ਦੋਸਤੋ, ਥੋੜਾ ਥਾਂ ਇੱਥੇ ਭੀੜ ਆ, ਜਿਹੜੇ ਅੰਦਰ ਜਾਨਵਰ ਖੜੇ ਆ ਉਹ ਹਨੇਰੇ 'ਚ ਹੀ ਤੁਹਾਨੂੰ ਦਿਖਾਉਣੇ ਪਏ। ਤੇ ਵੀਡੀਓ ਵੇਖਣ ਲਈ ਧੰਨਵਾਦ, ਸ਼ੁਕਰੀਆ।